ਆਹ ਸੁਣ ਲੋ ਜਿਹੜਾ ਪ੍ਰਸ਼ਾਸਨ ਦੇ ਨਾਲ ਲਿਖਤੀ ਰੂਪ ਦੇ ਵਿੱਚ ਸਮਝੌਤਾ ਹੋਇਆ ਪਹਿਲਾਂ ਵੀ ਇੱਕ ਦਿਨ ਲੰਬੀ ਚੌੜੀ ਮੀਟਰ ਚੱਲਦੀ ਸੀ ਸਾਡੇ ਕਿਸਾਨ ਆਗੂ ਸੀ ਬਰਨਾਲੇ ਪਰ ਉਸ ਦਿਨ ਕੋਈ ਗੱਲ ਦੇ ਉੱਤੇ ਗੱਲ ਲੱਡੀ ਰਹੀ ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ ਅਸੀਂ ਕਿਹਾ ਪਰਉਪਤੀ ਨਹੀਂ ਲਈ ਬਹਾਨੇ ਨੇ ਕਈ ਚੈਨੀ ਨਹੀਂ ਖੋਈ ਤਾਂ ਹੀ ਜਮਾਨਤ ਕਿਉਂ ਲਾਈਏ ਜੇ ਦੋਸ਼ੀ ਹੋਈਏ ਤਾਂ ਲਾਈਏ ਇਸੇ ਗੰਤੇ ਲੰਮੀ ਚੋਲੀ ਪੰਜਾਂ ਦੇ ਪੰਜ ਘੰਟੇ ਗੱਲਬਾਤ ਬਰਨਾਲੇ ਚੱਲੀ ਉਹਦੇ ਗੱਲ ਨਹੀਂ ਨਿਪੜੀ ਗੱਲ ਟੁੱਟ ਗਈ ਆਪਾਂ ਪੰਜ ਦਾ ਬਰਨਤਾ ਵਾ ਤਿੰਨ ਦਾ ਕਰਤਾ ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ ਕੱਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਾਤ ਹੋ ਗਈ ਠੰਡ ਵੀ ਆ ਤੁਸੀਂ ਬੈਠਿਓ ਉੱਤੇ ਬਹੁਤਾਂ ਦੇ ਕੱਪੜੇ ਵੀ ਨਹੀਂ ਹੈਗੇ ਪਰ ਜੋ ਹੁਣ ਧਿਆਨ ਨਾਲ ਸੁਣ ਲਓ ਲਿਖਤੀ ਜਿਹੜੀ ਗੱਲਬਾਤ ਹੋਈ ਹੈ ਉਹ ਜੇ ਹੋਈ ਹੈ ਮੇਰੀ ਪੂਰੀ ਗੱਲ ਧਿਆਨ ਨਾਲ ਸੁਣਿਓ ਤੂੰ ਬਾਅਦ ਜਿਹੜੇ ਬੰਦੇ ਨੇ ਸਵਾਲ ਕਰਨਾ ਕਰ ਲਓ ਪਰ ਵੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ ਅੱਜ ਮਿਤੀ 3 2 24 ਨੂੰ ਸਰਦਾਰ ਰੁਪਾਇਨ ਸਿੰਘ ਵਾਸੀ ਕੋੜਦੁੰਨਾ ਜ਼ਿਲ੍ਹਾ ਬਰਨਾਲਾ ਇਹ ਭਾਨੇ ਦਾ ਚਾਚਾ ਜੀ ਨੇ ਇੱਕ ਦਰਖਾਸਤ ਆਪਾਂ ਉੱਧੇ ਦੇ ਦਿੱਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਵੀ ਭਾਈ ਸ਼ੇਦਨਾ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ ਬੋਲੇ ਲੋ ਬਹੁਤਿਆਰ ਨੌਜਵਾਨਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ ਤਵਰ ਜਵਾਬ ਦੇਣ ਲੱਗਿਆ ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਨਸਲ ਕਰਕੇ ਅੱਜ ਹੀ ਛੱਡ ਦਿੰਦੇ ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਹਦਾ ਕੋਈ ਚੈਨੀਕ ਹੋਈ ਹੈ ਬੇਸ਼ੱਕ ਖੜੇ ਪੁਲਿਸ ਨਹੀਂ ਕੀਤੇ ਸਰਕਾਰ ਨਹੀਂ ਕੀਤੇ ਆ ਮਦਈ ਹੈ ਜਿਹੜਾ ਕਹਦਾ 10000 ਰੁਪਏ ਤੋਂ ਫਰਤੀ ਲਈ ਹੈ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ 4 10 ਹੈ ਜੀ 10 10 ਤਰੀਕ ਤੱਕ ਕੱਲ ਨੂੰ ਆਏ ਦਵਾਲ 10 ਹਾਂ ਜੀ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਾਂਗੇ ਸਹਿਮਤ ਹੈ ਬਈ ਸੁਣ ਲਓ ਬਾਈ ਸੁਣ ਲਓ ਸੁਣ ਲਓ ਬਾਈ ਸੁਣ ਲਓ ਬਾਦ ਕੋਈ ਬਾਈ ਬਾਈ ਲੈ ਬਾਈ ਬਾਈ ਰਜੇ ਕਿਲੇ ਜਦੋਂ ਹੋ ਗਏ ਮਰਦੇ ਖਾਦੇ ਫਿਰ ਨਾ ਗੱਲ ਵੀ ਨਹੀਂ ਸੁਣਦੇ ਕੱਟ ਕੇ ਮੈਂ ਸਵੇਰ ਹੀ ਆਂ ਭੱਜ ਗਿਆ ਉਹ ਸੁਣੋ ਮੈਂ ਭੱਜ ਗਿਆ ਕਿਤੇ ਮਖੜੀ ਇਹ ਗੱਲ ਤਾਂ ਸੁਣ ਗੱਲ ਤਾਂ ਸੁਣ ਲੋ ਬੁਰੇ ਆਗੂ ਅੱਧੇ ਕਰਾਂ ਜਾਂਦੇ ਰੰਦ ਹੋ ਗਏ ਮੈਂ ਵੀ ਹੋ ਸਕਦਾ ਸੀਗਾ ਮੈਂ ਵੀ ਕਿਹਨੂੰ ਫੜ ਲਿਆ ਪਰ ਮੇਰਾ ਵੀ ਮਗਰੋਂ ਧੰਨਵਾਦ ਗੜਾ ਜੇ ਛੋਡੀ ਆ ਯਾਰ। ਦੋ ਦੋ ਜੀ ਕਮਾਲ ਕਰ ਦੋ ਮੇਰੀ ਗੱਲ ਕੋਈ ਜੰਨੇ ਯਾਰ। ਚਲੋ ਜੀ ਮੈਂ ਗੱਲ ਜਿਹੜੀ ਗੱਲ ਦੇਖ ਜਿਹੜੀ ਗੱਲ ਕਾਨੂੰਨੀ ਪ੍ਰਖੇਰਾਂ ਚ ਜਾ ਕੇ ਛੱਡਿਆ ਜਾਊਗਾ ਮੰਨ ਲਓ ਇਹ ਦੱਸ ਨੂੰ ਨਹੀਂ ਵੀ ਛੱਡਦੇ ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ ਫਿਰ ਕਿ ਕਿੱਧਰ ਗਈ ਫਿਰ ਗੱਲ ਆਪਾਂ ਮਰ ਗਏ ਕਿ ਇੱਥੇ ਜਾਇਏ ਭੱਜ ਗਏ ਜਾਂ ਧਰਤੀ ਭੱਜ ਗਈ ਜਾਂ ਛੜਕਾ ਰੇਲ ਦੀਆਂ ਲੀਆਂ ਭੱਜ ਗਈਆਂ ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕੇ ਪਾਸੇ। ਇੱਥੇ ਸੁਪ جے بھائی میری گل سن لو ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨੋ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾਵਾਂ ਨੂੰ ਸਮਝਦਾ ਕਦਰ ਕਰਦਾ ਦਿਲੋਂ ਅੱਜਤ ਕਰਦਾ بھائی میری ਗੱਲ ਸੁਣ ਮੈਂ ਇਥੇ ਵਾਧੇ ਘਾਟੇ ਵਾਧ ਘਾਟ ਬੋਲਿਆ ਗਏ ਹੋ ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਝੋਣੇ ਨੌਜਵਾਨ ਆਉਨੇ ਹੋ ਧੰਨਵਾਦ ਆ ਤੁਹਾਡਾ ਜਾਨ ਦੇਣ ਤੱਕ ਜਾਂਦੇ ਹੋ ਪਰ ਮੈਂ ਤੁਹਾਡੇ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ ਮੈਂ ਪਰਮਾਤਮਾ ਨੂੰ ਹਾਜ਼ਰਦਾਨ ਜਾਣ ਕੇ ਕਹਿੰਦਾ ਯਾਰ ਜੀ ਬਾਈ ਜਰਾ ਤੇ ਪਿੱਛੇ ਕੀ ਹੈ ਯਕੀਨ ਲੈਣਾ ਰੱਬ ਤੇ ਕੋਈ ਗੱਲ ਨਹੀਂ ਫਿਰ ਦਸ ਕਿੱਧਰ ਗਈ ਆਈ ਹੈ ਬਾਹੇ ਆਈ ਆਈ ਬਾਜੀ ਕਰੋ ਲਗੂ ਕਰੀ ਗੱਲ ਅਗਲੀ ਗੱਲ ਹੋਰ ਸੁਣ ਲਓ ਜਿੰਨੇ ਵੀ ਆਪਣੇ ਨਾਜਵਾਨ ਫੜੇ ਆ ਹੁਣੇ ਨਾਲ ਦੀ ਨਾਲ ਛੱਡੇ ਜਾਣਗੇ ਜੇ ਅਜੇ ਫੜੇ ਸੀ ਬਈ ਆਗੇ ਸਤਿ ਸ੍ਰੀ ਅਕਾਲ ਅਗਲੀ ਗੱਲ ਬਈ ਸੁਣ ਲਓ ਜਿਹੜੀ ਉਹ ਯਾਰ ਸੁਣਦੇ ਤਾਂ ਪੂਰੀ ਗੱਲ ਤਾਂ ਸੁਣ ਲਓ ਇਹਨੇ ਨੁਕਸਾਨ ਦੀ ਪਰਭਾਈ ਹੋਈ ਆ ਆਪਣਾ ਨੁਕਸਾਨ ਹੋਇਆ ਉਹਦੀ ਪਰਭਾਈ ਕਰਨ ਦੇ ਭਾਈ ਇਹਨਾਂ ਨੇ ਇਹ ਵੀ ਭਰੋਸਾ ਦਿੱਤਾ ਜਿਵੇਂ ਰਤਨਦੀਪ ਧਾਲੀਆ ਵਾਲਾ ਦਾ ਮੋਬਾਈਲ ਅੱਜ ਤੋੜਿਆ ਗਿਆ ਆ ਜਾਣਗੇ ਆ ਜਾਣਗੇ ਸਾਰੇ ਜਿੰਨਾ ਤੇ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤੇ ਜਾਂਦੇ ਨਹੀਂ ਹੋਰ ਦੱਸ ਹਾਂ ਨਾਲ ਜੀ ਨਾਲ ਜੀ ਸਾਹਿਬ ਚਲ ਜੇ ਹਟ ਨਾ ਲਈ ਬੰਦਰਾ ਛੱਡ ਦੇ ਛੱਡ ਦੇ ਖੜ ਜਾ ਬਾਈ ਖੜ ਜਾ ਅਗਲੀ ਗੱਲ ਸੁਣ ਲਓ ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ ਆਪਾਂ ਇਹ ਕਹਿੰਦੇ ਜਮਾਨਤ ਨਾ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਜੇ ਡਿਚਾਰਜ ਕਰੋ ਕੈਨਸਲ ਕਰੋ ਉਹਦੇ ਆਪਣੀ ਸਹਿਮਤੀ ਬਣੀਆ ਬਿਨਾਂ ਸ਼ਰਤ ਰਿਹਾਈ ਹੋਈ ਹੈ ਹੁਣ ਤੁਹਾਡੇ ਨਾਲ ਐਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ ਤੁਸੀਂ ਧਿਆਨ ਨਾਲ ਮੇਰੇ ਵਿੱਚ 2 ਮਿੰਟ ਸੁਣਨਾ 2 ਮਿੰਟ ਉਹਨੇ ਬੋਲਣਾ ਉਹ ਤੋਂ ਬਾਅਦ 5-7 ਮਿੰਟ ਦਾ ਆਪਾਂ ਦੁਬਾਰਾ ਲਾਉਣੇ ਆ ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੁਹਾਨੂੰ। ਇਲਾਕਾ ਦੇ ਵਸਨੀਕੋ ਅੱਜ ਸਾਰੇ ਹੀ ਸਾਡੇ ਜਿਹੜੇ ਤੁਹਾਡੇ ਨਾਲ ਵੀਰ ਔਰ ਸਾਰੇ ਇਕੱਠੇ ਹੋਏ ਨੇ। ਕਿਸਾਨ ਯੂਨੀਅਨ ਦੇ ਜਿਹੜੇ ਲੀਡਰ ਆਏ ਨੇ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਰਿਹਾ। ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹੇ ਹਾਂ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹਨਾ ਕਿ ਜਿਹੜਾ ਯੂਥ ਲੇਖੋ ਦਾ ਤੇ ਆਪਣੇ ਪੰਜਾਬ ਦਾ ਇਹ ਇੱਕ ਬਹੁਤ ਮਹਾਨ ਕੈਸਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਉਣ ਵਾਲਾ ਸਦਾ ਫਿਊਚਰ ਹੈ ਸੋ ਇਦੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ ਜਿੱਦਾਂ ਦੱਸਿਆ ਕਿ 23 ਰੂਪ ਦੇ ਵਿੱਚ ਹੋਇਆ ਸੋ ਉਹਦੇ ਮੁਤਾਬਿਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਐਡਵੋਕੇਟ ਸਾਡੇ ਦੇ ਨਾਲ ਖੜੇ ਨੇ ਇਹ ਸਾਰਾ ਰੇਂਜ ਹੋਣਾ ਹੋਊਗਾ ਔਰ ਕਿੰਛੇ ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਉਤਾਰਾ ਆਪਾਂ ਕਰ ਦਿਆਂਗੇ ਇਹਨਾਂ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਰਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਤਰਾ ਵਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਪੂਰੇ ਹੌਜ਼ਾਮ ਦੇ ਫਿਰ ਵੀ ਜੇ ਕਿਸੇ ਦਾ ਕੋਈ ਤੁਹ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100% 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਅਵਦੀ ਹੋਈ ਹੈ ਉਹਨੂੰ ਆਪਾਂ ਕੋਲ ਭਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਜਗਾਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆ ਮੈਂ ਤਾਂ ਇਹ ਪੁਲਿਸ ਐਂਡ ਪੁਲਿਸ ਅਫਸਰ ਦੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲੋਂ ਪੜਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਯੂਥ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਫਤਾਰਾ ਹੋ ਜਾਏਗਾ ਇਹਦੀ ਹੀ ਗੱਲ ਕਹਿੰਦਾ ਹੋਇਆ ਮੈਂ ਬਹੁਤ ਸਾਰੇ ਫਟੇ ਬੁਲਾਉਣਾ ਸਸ਼ੀਕਲ ਔਰ ਤੁਸੀਂ ਆਪ ਦਾ ਧਿਆਨ ਰੱਖੋ ਹੁਣ ਆਰਾਮ ਦੇ ਨਾਲ ਜਾਓ